ਹੈਲੋ ਗਾਇਸ, ਮੈਂ ਤੁਹਾਡਾ ਆਪਣਾ Rajput Thakur। ਆ ਆਪਾਂ ਖੜੇ ਆ ਜੀ ਬ- ਨੀਲੇ ਪਾਣੀ ਵਾਲੀ ਨਹਿਰ ਤੇ, ਤੇ ਆਹ ਦੇਖੋ ਜੀ ਨਿੱਕੇ ਨਿੱਕੇ ਬੱਚੇ ਆ ਜਿਹੜੇ ਵਿਚਾਲੇ ਵਿਚਾਲੇ ਡਾਈਆਂ ਮਾਰਦੇ ਆ। ਦੇਖੋ ਸਾਡੇ ਨੇ ਜਿਹੜੇ ਡਰੀ ਜਾਂਦੇ ਆ ਕੰਡੇ ਤੇ ਤੁਰਨ ਤੋਂ, ਤੇ ਇਹਨਾਂ ਧੰਨ ਆ ਇਹਨਾਂ ਦੇ ਹੌਸਲੇ ਨੂੰ। ਦੇਖੋ ਨਿੱਕੇ ਨਿੱਕੇ ਜਿਹੇ ਬੱਚੇ ਆ ਗਏ, ਕਿਵੇਂ ਡਾਈਆਂ ਮਾਰਦੇ ਆ। ਕੋਈ ਆ ਬੱਚੇ ਨੇ ਉਹ ਦੋਨੇ ਗੋਤਾਖੋਰ। ਲੈ ਪੁੱਤ, ਮਾਰ ਕੇ ਦਿਖਾ ਦੋ ਡਾਈ ਫਿਰ। ਜਾਣੇ ਦੇ, ਜਾਣੇ ਦੇ, ਤਾਂ ਹੀ ਖੜਿਆ ਤੇਰਨਾ ਹੁੰਦਾ ਏ, ਤੂੰ ਖੜ ਜਾ। ਦੇਖੋ ਜੀ ਦੇਖੋ, ਇਹ ਉਹ ਆ ਦੇਖੋ ਨਿੱਕਾ ਜਿਹਾ, ਦੇਖੋ ਕਿਵੇਂ ਮੱਛੀ ਬਣ ਗਿਆ। ਦੇਖੋ, ਦੇਖੋ ਕਿਵੇਂ ਮੂੰਹ ਨਾਲ ਕੁਰਲੀਆਂ ਮਾਰਦਾ, ਦੇਖੋ ਕਿਵੇਂ ਤਿਰਦਾ, ਦੇਖੋ।
ਉਹ ਨੰਗੇ ਆਉਣਗੇ।
ਇਹ ਤਾਂ ਦੇਖੀ ਤੂੰ ਤੁਰ ਕੇ ਚੜੂ ਤਾਂ। ਹਾਂ।
ਓ ਵਾਹ ਉਹ ਮੁੰਡਿਆ, ਆਹ ਰੱਸਾ ਬੰਨਿਆ ਹੋਇਆ ਇਹਨਾਂ ਦਾ ਤੇ। ਉਹ ਓ ਵਾਹ ਉਹ ਮੁੰਡਿਆ, ਆ ਆ ਗਿਆ ਦੇਖੋ ਲੈ ਕਿੱਡਾ ਕਾ। ਵਾਹ ਉਹ ਮੁੰਡਿਆ, ਸਿਰਾ ਕਰਾਤੀ। ਤੈਰਨਾ ਸਿੱਖਣਾ ਚਾਹੀਦਾ, ਕਈ ਵਾਰੀ ਗਾਂਢ ਹੋ ਜਾ, ਅਗਲਾ ਨਿਕਲਦਾ ਵੇ।